ਕੁਰਾਲੀ ਸਿਟੀ ਥਾਣੇ ਦਾ ਚਾਰਜ ਸੰਭਾਲਿਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਇੰਸਪੈਕਟਰ ਸਤਨਾਮ ਸਿੰਘ ਹੈ। ਮੈਂ ਅੱਜ ਥਾਣਾ ਸਿਟੀ ਕੁਰਾਲੀ ਬਤੌਰ ਮੁੱਖ ਅਫਸਰ ਥਾਣਾ ਚਾਰਜ ਸੰਭਾਲਿਆ ਹੈ ਤੇ ਮੈਂ ਇਸ ਸੰਬੰਧੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਲੋਕ ਪ੍ਰਸ਼ਾਸਨ ਦਾ ਸਾਥ ਦੇਣ, ਪੁਲਿਸ ਦਾ ਸਾਥ ਦੇਣ, ਤਾਂ ਕਿ ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ। ਅਤੇ ਮੇਰੀ ਮਾੜੇ ਅਨਸਰਾਂ ਨੂੰ ਇਹ ਚੇਤਾਵਨੀ ਹੈ ਆਪ ਜੀ ਦੇ ਥਰੂ ਕਿ ਜੇਕਰ ਉਹ ਆਪਣੇ ਇਸ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਲਤ ਕੰਮ ਕਰ ਰਹੇ ਹੈ, ਮਾੜਾ ਕੰਮ ਕਰ ਰਹੇ ਹੈ, ਉਹਨੂੰ ਤੁਰੰਤ ਛੱਡ ਕੇ ਜਾਂ ਤਾਂ ਸੁਧਰ ਜਾਣ ਜਾਂ ਕੁਰਾਲੀ ਦਾ ਇਲਾਕਾ ਛੱਡ ਦੇਣ।
ਸ਼ਹਿਰ ਦੇ ਵਿੱਚ ਚੋਰੀਆਂ ਕਾਫੀ ਹੋਈਆਂ ਸੀਗੀਆਂ ਤੇ ਉਹਨੂੰ ਰੋਕਥਾਮ ਦੇ ਲਈ ਕੀ ਕਰ ਰਹੇ ਹੋ?
ਚੋਰੀਆਂ ਦੀ ਰੋਕਥਾਮ ਦੇ ਲਈ ਅਸੀਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਨੇ, ਜੋ ਕਿ ਰਾਤ ਨੂੰ ਪੈਟਰੋਲਿੰਗ ਵੀ ਕਰਨਗੀਆਂ ਤੇ ਕੇਸਾਂ ਦੀ ਟ੍ਰੇਸਿੰਗ ਵਾਸਤੇ ਵੀ ਅਸੀਂ ਟੀਮਾਂ ਤਿਆਰ ਕਰ ਰਹੇ ਹਾਂ।
ਜਿਹੜੇ ਨਵੇਂ ਕਾਨੂੰਨ ਬਣੇ ਜੀ ਤਿੰਨ, ਉਹਨਾਂ ਦੇ ਤਹਿਤ ਕੋਈ ਆਪਣੇ ਪਰਚਾ ਦਰਜ ਹੋਏ?
ਨਵੇਂ ਕਾਨੂੰਨ ਜਿਹੜੇ ਹੁਣ ਹੋਂਦ ਚ ਆਏ ਆ ਜੀ, ਲਾਗੂ ਹੋ ਚੁੱਕੇ ਆ, ਉਹਨਾਂ ਦੇ ਤਹਿਤ ਅਸੀਂ ਮੁਕੱਦਮਾ ਇੱਕ ਰਜਿਸਟਰ ਕੀਤਾ ਹੈ, ਚੋਰੀ ਦਾ ਮੁਕੱਦਮਾ।
ਇਸ ਏਰੀਆ ਵਿੱਚ ਫਿਰੌਤੀ ਦੀ ਕਾਫੀ ਕਾਲਾਂ ਆਉਂਦੀਆਂ ਸੀਗੀਆਂ ਸਰ, ਉਹਨੂੰ ਦੇਖ ਕੇ ਗਸ਼ਤ ਲਈ ਕੀ ਕਰ ਰਹੇ ਹੋ?
ਨਹੀਂ, ਉਹਦੀ ਵੀ ਜਿਹੜੀਆਂ ਕਾਲਾਂ ਆਈਆਂ ਜੀ, ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਤੇ ਉਹਦੇ ਜੋ ਵੀ ਅੱਗੇ ਕਾਰਵਾਈ ਕਾਨੂੰਨ ਮੁਤਾਬਕ ਹੋਊਗੀ, ਉਹ ਅਸੀਂ ਕਰਾਂਗੇ।
ਲੋਕਾਂ ਨੂੰ ਅਪੀਲ ਕੀ ਕਰਦੇ ਹੋ?
ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਪੁਲਿਸ ਦਾ ਸਾਥ ਦੇਣ, ਪ੍ਰਸ਼ਾਸਨ ਦਾ ਸਾਥ ਦੇਣ ਤੇ ਜੇਕਰ ਚੰਗੇ ਮਾੜੇ ਵਿਅਕਤੀ ਬਾਰੇ ਕੁਝ ਵੀ ਉਹਨਾਂ ਨੂੰ ਗੱਲ ਸਾਹਮਣੇ ਆਉਂਦੀ ਹੈ ਤਾਂ ਗੁਪਤ ਤੌਰ ਤੇ ਵੀ ਪੁਲਿਸ ਨੂੰ ਸੂਚਨਾ ਉਹ ਦੇ ਸਕਦੇ ਨੇ। 112 ਨੰਬਰ ਤੇ ਵੀ ਕਾਲ ਕਰ ਸਕਦੇ ਨੇ ਤੇ ਪਰਸਨਲੀ ਮੈਨੂੰ ਆ ਕੇ ਮੇਰੇ ਦਫ਼ਤਰ 'ਚ ਵੀ ਕੋਈ ਵੀ ਸੂਚਨਾ ਦੇਣਾ ਚਾਹੁੰਦੇ, ਦੇ ਸਕਦੇ।
ਸ਼ਹਿਰ ਦੇ ਵਿੱਚ ਕਈ ਕਈ ਕਲੋਨੀਆਂ ਅਜਿਹੀਆਂ ਜਿੱਥੇ ਕਿ ਪ੍ਰਵਾਸੀ ਲੋਕ ਰਹਿ ਰਹੇ ਨੇ ਤੇ ਉਹਨਾਂ ਦੀ ਵੈਰੀਫਿਕੇਸ਼ਨ ਵੀ ਨਹੀਂ ਹੋਈ ਹੋਈ।
ਉਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਗੱਲ ਵੀ ਮੇਰੇ ਸਾਹਮਣੇ ਆਈ ਹੈ ਜੀ, ਜਿਹੜੇ ਪ੍ਰਵਾਸੀ ਲੋਕ ਰਹਿ ਰਹੇ ਨੇ ਜਾਂ ਕੋਈ ਕਿਰਾਏ ਤੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਵਾਸਤੇ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਅਤੇ ਲੋਕਾਂ ਨੂੰ ਮੇਰੀ ਅਪੀਲ ਹੈ, ਜੇਕਰ ਲੋਕਾਂ ਨੇ ਕਿਸੇ ਨੇ ਵੀ ਕਿਰਾਏ ਪਰ ਆਪਣੇ ਕਿਰਾਏਦਾਰ ਰੱਖੇ ਹੋਏ ਹਨ ਘਰਾਂ 'ਚ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾ ਲੈਣ ਤੇ ਜੋ ਵੀ ਪ੍ਰੋਸੀਜਰ ਹੈਗਾ ਉਹ ਅਡਾਪਟ ਕਰਕੇ ਥਾਣੇ 'ਚ ਇੱਕ ਕਾਪੀ ਵੈਰੀਫਿਕੇਸ਼ਨ ਲਈ ਦੇ ਦੇਣ।
ਇੱਕ ਸੀਸੀਟੀਵੀ ਕੈਮਰੇ ਜੋ ਕਿ ਤੀਸਰੀ ਅੱਖ ਮੰਨੇ ਜਾਂਦੇ ਆ, ਉਹ ਵੀ ਜ਼ਿਆਦਾਤਰ ਬੰਦ ਪਾਏ ਜਾ ਰਹੇ ਹੈ, ਨਗਰ ਕੌਂਸਲ ਵੱਲੋਂ ਲਗਾਏ ਗਏ ਆ, ਉਹਦੇ ਲਈ ਤੁਹਾਡਾ ਕੀ ਸਟੈਪ ਹੈਗਾ?
ਉਹਦੇ ਸੰਬੰਧੀ ਨਗਰ ਕੌਂਸਲ ਨਾਲ ਅਸੀਂ ਗੱਲਬਾਤ ਕਰਕੇ ਉਹਨਾਂ ਨੂੰ ਵੀ ਚਾਲੂ ਕਰ ਕਰਾਵਾਂਗੇ।